ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਵੈੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਤਾਜ਼ੀ ਸੂਈ ਆ ਤੇ ਦੋ ਗੱਭਣਾਂ ਵਾ। ਦੋ HF 'ਚ ਤੁਹਾਨੂੰ ਦਿਖਾਵਾਂਗੇ ਤੇ ਇੱਕ ਤੁਹਾਨੂੰ ਸਾਹੀਵਾਲ ਕ੍ਰੋਸ 'ਚ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ।
ਹਾਂਜੀ।
ਫੋਨ ਨੰਬਰ ਬੋਲ ਦਿਓ ਇੱਕ।
98552 03257।
ਹਾਂਜੀ, ਠੀਕ ਆ। ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਸੂਈ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਥਣ ਇਹਦੇ ਦੇਖ ਸਕਦੇ, ਚੰਗੀ ਦੂਰ ਦੂਰ ਜਿਹੜਾ ਥਣ ਲੱਗਾ ਤੇ ਹਵਾਨਾ ਵੀ ਚੰਗਾ ਤਿਆਰ ਕੀਤਾ ਇਹਨੇ। ਕਿੰਨਵਾਂ ਸੂਆ ਅੱਜ ਵੀਰ ਜੀ ਇਹਦਾ?
ਸੂਆ ਵੀਰ ਜੀ ਇਹਦਾ ਪਹਿਲਾ ਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਤੀਸਰਾ ਦਿਨ ਹੋ ਗਿਆ ਜੀ।
ਤੇ ਕਿੰਨਾ ਕੁ ਬੋਲਾ ਕਰ ਗਈ ਜੀ?
ਬੋਲਾ ਵੀਰ ਜੀ ਇਹ 15 ਤੋਂ 16 ਲੀਟਰ ਬੋਲਾ ਤਿਆਰ ਜੀ ਬਿਲਕੁਲ।
ਤਿਆਰ ਬਿਲਕੁਲ।
ਹਾਂਜੀ ਬਿਲਕੁਲ, ਜਿਹੜਾ ਕੰਡੇ ਵਾਲਾ ਜੀ।
ਬਾਕੀ ਇਹ ਹੈ ਕਿ ਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ।
ਹਾਂਜੀ ਹਾਂਜੀ, ਠੰਡੀ ਠੰਡੀ ਬਿਲਕੁਲ, ਉਦਾਂ ਹੀ ਭਾਵੇਂ ਬੱਚੇ ਤੋਂ ਬਿਨਾਂ ਹੀ ਬਹਿ ਜਾਓ ਥੱਲੇ, ਤੇ ਮੂੰਹ ਚਾਰ ਦੰਦ ਜੇ।
ਉਸ ਤਰ੍ਹਾਂ ਠੰਡੀ ਸੀਲ ਆ, ਸਮੂਹ ਚਾਰ ਦੰਦ ਆ।
ਹਾਂਜੀ,
ਦਿਖਾ ਦਿਓ ਇੱਕ ਵਾਰੀ ਫਿਰ, ਤੋਰ ਦੋ।
ਵਿਖਾ ਦਈਏ ਦੰਦ।
ਬਾਕੀ ਥਣ ਜਿਹੜਾ ਪੂਰਾ ਦੂਰ ਦੂਰ ਜਿਹੜਾ ਲੱਗਾ, ਆਹ ਦੇਖ ਸਕਦੇ ਜੀ, ਮੂੰਹ ਪਿਓਰ ਚਾਰ ਦੰਦ ਆ ਜਿਹੜੀ। ਠੀਕ ਹੈ,
ਇਸ ਹਿਸਾਬ ਨਾਲ ਚੌਗੀ ਹੋਣੀ ਡਈ ਆ।
ਠੀਕ ਹੈ, ਤੋਰ ਦੋ। ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਓ ਪਹਿਲੇ ਸੂਏ?
ਦੁੱਧ ਵੀਰ ਜੀ ਵੱਛੀ 20 ਕਿਲੋ ਆਰਾਮ ਨਾਲ ਚਵਾਈ ਜਾਊ, ਗਰਮੀ ਗੁਰਮੀ ਉਹਨਾਂ ਦਾ 20 ਤੋਂ ਪਲੱਸ ਚੱਲਣੀ ਚਾਹੀਦੀ ਜਿੱਦਾਂ ਵਾਲਾ ਵੱਛੀ ਦਾ ਚਵਾ ਚਵਾ।
20 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਮੂੰਹ ਚਾਰ ਦੰਦ ਚਵਾ ਦੂਗੀ। ਲੈ ਜਾਓ। ਬਾਕੀ ਥਣ ਬੜਾ ਕਮਾਲ ਦਾ, ਬਿਲਕੁਲ ਦੂਰ ਦੂਰ ਜਿਹੜਾ ਸੋਹਣੇ ਰੰਗ ਰੂਪ ਦੀ ਆ।
ਥਣ ਬਹੁਤ ਚੰਗਾ, ਚਵਾਈ ਵੀ ਬਹੁਤ ਚੰਗੀ ਵੀਰ ਜੀ, ਬਹੁਤ ਜ਼ਿਆਦਾ।
ਪਹਿਲਾਂ ਦੇ ਹਿਸਾਬ ਨਾਲ, ਚਾਰ ਦੰਦ ਦੇ ਹਿਸਾਬ ਨਾਲ ਕੱਦ ਵੀ ਚਲੋ ਠੀਕ ਆ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ 55,000 ਜੀ।
55,000 ਆ।
ਹਾਂਜੀ,
ਵਿੱਚੋਂ ਕਰਨਾ ਕੋਈ ਮਾਨਤਾਨ?
ਵੇਖ ਲਓ, ਕਰ ਦਿਓ ਜਿੰਨਾ ਦੇ ਕੋਈ ਨਹੀਂ, ਤੁਸੀਂ ਕਰ ਦਿਓ ਜਿੰਨਾ ਚੰਗਾ ਲੱਗਦਾ ਕਰ ਦਿਓ, ਕਰ ਦਿਓ ਕੋਈ ਨਹੀਂ।
ਆਪ ਹੀ ਜਾਇਜ਼ ਹੀ ਕਰ ਦੋ ਫਿਰ, ਛੋਟ ਕਰ ਦਈਏ ਵਿੱਚੋਂ ਫਿਰ, ਪੂਰੇ 52 ਦੀ ਦੇ ਦਈਏ ਫਿਰ।
ਚਲੋ 52 ਦੇ ਦਿਓ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਬਾਕੀ ਚਲੋ ਕੋਈ ਫੋਨ ਲਾਵੇ।
ਹਾਂਜੀ, ਇਹ ਧਾਰਾਂ ਮਾਰ ਕੇ ਵਿਖਾ ਦਈਏ ਇਹਨੂੰ।
ਤੇ ਹੁਣ ਇੱਕ ਆ ਦਿਖਾ ਦੇ ਇਹਦਾ ਚਵਾ ਜਿਹੜਾ ਕਹਿੰਦੇ ਕਿ ਦਿਖਾ ਦਈਏ, ਠੰਡੀ ਸੀਲ ਦਾ ਪਤਾ ਲੱਗ ਜਾਂਦਾ ਚੰਗੀ ਤਰ੍ਹਾਂ।
ਹੈ ਠੀਕ ਆ।
ਆਹ ਦੇਖ ਸਕਦੇ ਆ ਵੱਛਾ ਜੀ ਇਹਦੇ ਮਗਰ, ਤੇ ਬਾਕੀ ਨਾੜੂ ਜਿਹੜਾ ਨਾਲ ਹੀ ਹਾਲੇ।
ਬਾਕੀ ਬੱਚਾ ਵੀ ਜੇ ਤਾਜ਼ਾ ਹੀ ਆ, ਇਹ ਪੂਰੀ ਦੁੱਧ ਚੁੰਗਣ ਦੇ ਵੀ ਨਹੀਂ ਇਹਨੂੰ ਜਾ ਜਾ ਦੇਖ ਸਕਦੇ। ਹਾਂ, ਦੇਖ ਸਕਦੇ ਪਸਮ ਕੇ ਥਣ ਪੂਰਾ ਵਧੀਆ ਤਿਆਰ ਕਰ ਲਿਆ ਨੇ।
ਆ ਵੇਖੋ ਗੇਠੀ ਆਉਣ ਨੂੰ ਵੇਖ ਲਾ ਤੇ ਗੇਠੀ ਆਉਣ ਨੂੰ।
ਦਿਖਾ ਦਈਏ ਵੀਰ ਜੀ ਚਵਾ, ਇਹ ਵੀ ਨਹੀਂ ਕਿ ਪਿੱਛੇ ਥਣ ਲਾਗੇ ਲੱਗਦੇ ਆ ਜਾਂ ਇੱਕੋ ਜਿਹੇ ਗੈਪ, ਇੱਕੋ ਜਿਹੇ ਸਾਈਜ਼। ਦਿਖਾ ਦਈਏ ਚਵਾ, ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ।
ਨਹੀਂ ਵੀਰ ਜੀ, ਬਿਲਕੁਲ ਕੋਈ ਲੋੜ ਹੀ ਨਹੀਂ। ਬੱਚੀ ਤੇ ਦੋਵਾਂ ਬੰਨੀ ਬਹਿ ਕੇ ਚੋਣ ਵਾਲੀ ਹਿਸਾਬ ਨਾਲ,
ਠੀਕ ਆ। ਇਹ ਹੈ ਕਿ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ ਤੇ ਭਾਵੇਂ ਹੱਥ ਨਾਲ ਕਰ।
ਭਾਵੇਂ ਹੱਥ ਨਾਲ ਦੋਵਾਂ ਨੂੰ ਬੰਨੀ ਬਹਿ ਕੇ ਚੋਵੇ। ਪਰਲੇ ਥਣ ਵੇਖੋ ਕਿੰਨੀ ਵੇਖ ਕੇ ਪਰਲੇ ਬੰਨੀ ਲੱਗੇ ਆ।
ਦਿਖਾ ਦਈਏ ਪਿਛਲੇ ਥਣਾਂ ਦਾ ਵੀ ਚਵਾ।
ਇੰਨਾ ਵੀਰ ਜੀ ਕਿਸੇ ਕਰਮਾਂ ਵਾਲੇ ਡੰਗਰ ਦੇ ਥਣਾਂ ਦਾ ਹੁੰਦਾ।
ਹਾਂਜੀ ਹਾਂਜੀ, ਇਹ ਆ ਕਿ ਦੂਸਰੇ ਸੂਵੇ ਨੂੰ ਵੈੜ ਪੂਰੀ ਤਿਆਰ ਹੋਊਗੀ।
ਸਫਾਈ ਵੇਖੋ ਕਿੰਨੀ। ਦੂਜੇ ਸੂਏ ਦੇ ਲੱਖ ਰੁਪਈਏ ਦੀ ਵੱਛੀ ਆ ਇਹਦੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂ, ਦੇਖ ਸਕਦੇ ਜੀ, ਬੱਚਾ ਗਾੜੀ ਬੰਨੋ ਤੇ ਰਮਾਨ ਨਾਲ ਚੋਵੋ, ਕੋਈ ਔਲ ਨਹੀਂ, ਕੋਈ ਕੁਝ ਨਹੀਂ। ਤੇ ਹੁਣ ਇੱਕ ਆ ਸਾਹੀਵਾਲ ਗਾਂ ਤੁਹਾਨੂੰ ਦਿਖਾਵਾਂਗੇ, ਸਾਹੀਵਾਲ ਕ੍ਰੋਸ ਚ। ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਇਹਨੇ ਵੀ 15 ਕਿਲੋ ਪਹਿਲੇ ਸੂਏ ਚ ਆਇਆ ਜੀ।
ਅੱਛਾ,
ਹਾਂਜੀ, ਤੇ ਦੂਜੇ ਸੂਏ ਜੇ ਦੁੱਧ 17-18 ਕਿਲੋ ਚਵਾਈ ਜੂ ਆਰਾਮ ਨਾਲ।
ਠੀਕ ਹੈ।
ਹਾਂਜੀ, ਦੁੱਧ ਗਰਮੀ ਆ, ਨਹੀਂ ਤੇ ਦੁੱਧ ਤੇ 20-20 ਕੱਢਣ ਵਾਲੀਆਂ ਇਹ ਵੀ, ਪਰ ਇਹ ਆ ਗਰਮੀ ਗੁਰਮੀ ਇੰਨਾ ਵੀ ਕੱਢੀ ਜਾਣ ਬੜਾ ਹੁੰਦਾ ਦੁੱਧ ਸਾਰਿਆਂ।
ਤੋ ਹਾਂਜੀ ਹਾਂਜੀ, ਤੋਰ ਦੋ ਫਿਰ ਇਹਨਾਂ ਵੀ। ਉਤਰਾ ਠੰਡੀ ਸੀਲ ਆ।
ਹਾਂਜੀ ਹਾਂਜੀ ਵੀਰ ਜੀ, ਠੰਡੀ ਬਿਲਕੁਲ।
ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਹੈ ਇਹਦੇ ਵੀ। ਇਹ ਹੈ ਕਿ ਜੇ ਤਿਆਰ ਹੋਣਾ ਵਾ ਇਹਨੇ, ਅਜੇ ਦਿਨ ਕੋਈ ਹਫਤੇ ਦੇ ਕਰੀਬ ਹੀ ਇਹਨੇ ਲੈ ਜਾਣਾ ਵਾ, ਫਿਰ ਚੰਗੀ ਭਰੂਗੀ ਥੱਲੇ।
ਬੱਚੀ ਬਣੂ ਚੰਗੀ ਅਜੇ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਇਹ 40,000 ਦੇ ਦਾਂਗੇ ਬੱਚੀ।
40,000 ਦੀ।
ਹਾਂਜੀ, ਕਰ ਦਾਂਗੇ ਵੀਰ ਜੀ ਮੌਕੇ ਤੇ ਕਰ ਦਾਂਗੇ।
ਵਿੱਚੋਂ ਕਰ ਦੋਗੇ ਮਾਨਤਨ? ਖੁੱਲ੍ਹਾ ਹੀ ਕਰ ਦੋਗੇ ਮੌਕੇ ਤੇ? ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ,
ਬੈਣੀ ਵਾਲੇ ਪਾਸੇ ਤਾਂ ਥਣ ਦੇਖ ਸਕਦੇ ਤੇ ਲਾਗੇ ਤਾਂ ਥੋੜਾ ਡਰਦੀ ਸਾਡੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਹੁਣ ਇੱਕ ਹੋਰ ਗੱਭਣ ਵੈੜ ਇਹ ਵੀ ਕਾਫੀ ਖੂਬਸੂਰਤ ਆ, ਭਲਾ ਭੁਲਾ ਹਵਾਨੇ ਦੇ ਦੀਆਂ ਵੀ ਇਹਦੇ ਵੀ ਪੈਂਦੀਆਂ ਵੇਖਣ ਨੂੰ। ਸੂਆ ਪਹਿਲਾਂ ਹੀ ਜਾਪਦਾ ਇਹਦਾ ਵੀ।
ਪਹਿਲਾ ਸੂਆ ਜੇ ਵੀਰ ਜੀ, ਇਹ ਵੀ ਮੂੰਹ ਚਾਰ ਦੰਦ ਜੇ।
ਅੱਛਾ, ਇਹ ਵੀ ਚਾਰ ਦੰਦ ਆ।
ਹਾਂਜੀ,
ਠੀਕ ਆ। ਤੇ ਇਹ ਉਤਰਾ ਕਿੰਨਾ ਕੁ ਦੁੱਧ ਪਹਿਲੇ ਸੂਏ ਚਵਾਈ ਜਾਊਗੀ?
ਦੁੱਧ ਵੀਰ ਜੀ ਵੱਛੀ 15-16 ਕਿਲੋ ਚਵਾਈ ਜੋ ਪਹਿਲੇ ਸੂਏ।
ਠੀਕ ਆ, ਤੋਰੋ ਹਾਂ ਫਿਰ ਇਹਨਾਂ ਨੂੰ।
ਹਾਂਜੀ,
ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਚਲੋ ਇਹਦਾ ਵੀ ਠੀਕ ਆ,
ਬਾਕੀ ਪਲੀ ਜੁੜੀ ਆ ਵੱਛੀ ਪੂਰੀ ਰਾਜੀ ਆ।
ਚਾਰ ਦੰਦ ਦੇ ਹਿਸਾਬ ਨਾਲ।
ਹਾਂਜੀ,
ਅਜੇ ਤਿਆਰ ਹੋਣੀ ਆ ਇਹ ਵੀ,
ਦਿਨ 8-10 ਵੱਛੀ ਲੈ ਜੂਗੀ, ਪਰ ਬਣੂ ਬੜੀ।
ਥੋੜਾ ਡਰਦੀ ਡਰਦੀ ਜੀ ਆ।
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਇਹਨੇ ਵੀ ਚੰਗਾ ਥਣ ਬਣਾਉਣਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ 42,000 ਦੀ ਦੇ ਦਈਏ।
42,000 ਦੀ।
ਹਾਂਜੀ।
ਵਿੱਚੋਂ ਕਰ ਦਈਏ ਕੋਈ ਛੋਟ ਛਾੜ?
ਚਲੋ ਕਰ ਦੋ ਜਿੰਨੀ ਜੀ ਕਰਦਾ ਕਰ।
40 ਦੇ ਦਈਏ ਪੂਰੇ ਦੀ?
40 ਦੇ ਦਿਓ, ਕੋਈ ਗੱਲ ਨੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ, ਮਿਹਰਬਾਨੀ ਜੀ।
ਬਾਕੀ ਇਹ ਆ ਕਿ ਇੱਥੋਂ ਕੋਈ ਤਸੱਲੀ ਕਰਕੇ ਨਾ ਆਪਣੀ ਗੱਭਣਾ ਪਾਸ ਕਰਕੇ ਖੜੇ ਤੇ ਸੂਈ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜੇ।
ਹਾਂਜੀ ਹਾਂਜੀ।
ਜੇ ਕੋਈ ਵੀਰ ਨਹੀਂ ਵੀ ਆ ਸਕਦਾ, ਉਹ ਵੀਡੀਓ ਕਾਲ ਤੇ ਚਵਾ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਇੱਕ ਥਣ ਖਾ ਦਈਏ, ਵੇਖੋ ਤੋੜ ਕੇ ਥਣ ਖਾ ਦਈਏ।